ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਹੜੇ ਮਾਂ ਬਾਪ ਆਪਣੇ ਬੱਚਿਆਂ ਦੀ ਕਾਮਯਾਬੀ ਚਾਹੁੰਦੇ ਨੇ ਉਹ ਸਿਰਫ ਸੱਤ ਦਿਨ ਇਸ ਮੰਤਰ ਦਾ jaap ਕਰ ਲੈਣ, ਪਰਮਾਤਮਾ ਦੀ ਬੜੀ ਕਿਰਪਾ ਹੋਵੇਗੀ। ਜੋ ਵੀ ਤੁਹਾਡੀ ਅਰਦਾਸ ਹੋਵੇਗੀ, ਤੁਹਾਡੀ ਮਨੋਕਾਮਨਾ ਹੋਵੇਗੀ, ਉਹ ਸਭ ਪੂਰੀ ਹੁੰਦੀ ਹੈ। ਸੋ ਕਿਹੜਾ ਮੰਤਰ ਹੈ, ਕਿਸ ਵਿਧੀ ਦੇ ਨਾਲ ਕਰਨਾ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਸ਼ੇਅਰ ਕਰੂੰਗੀ ਜਿਨ੍ਹਾਂ ਦਾ ਇਸ ਮੰਤਰ ਦਾ jaap ਕਰਨ ਦੇ ਨਾਲ ਜਿਹੜਾ ਇਹ ਕਾਰਜ ਆ ਸਫਲ ਹੋਇਆ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤਾਂ ਜੀ ਜੇ ਤੁਸੀਂ ਇਸ ਮੰਤਰ ਦਾ jaap ਕਰਨ ਬਾਰੇ ਸੋਚ ਰਹੇ ਹੋ, ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਕਰਨੀ ਹੈ ਉਹ ਹੈ ਵੀ ਤੁਸੀਂ ਆਪਣੇ ਅੰਦਰੋਂ ਭਾਵਨਾ, ਉਹ ਵਿਸ਼ਵਾਸ ਪੈਦਾ ਕਰਨਾ ਹੈ ਕਿ ਮੈਂ ਗੁਰੂ ਸਾਹਿਬ ਦੇ ਚਰਨੀ ਲੱਗ ਕੇ ਜਦੋਂ ਇਸ ਮੰਤਰ ਦਾ jaap ਕਰਾਂਗਾ ਜਾਂ ਕਰਾਂਗੀ ਤਾਂ ਮੇਰੇ ਜਿਹੜੇ ਕਾਰਜ ਆ ਉਹ ਜ਼ਰੂਰ ਸਫਲ ਹੋਣਗੇ ਤੇ ਮੇਰੇ ਬੱਚਿਆਂ ਦੀ ਜਿਹੜੀ ਕਾਮਯਾਬੀ ਉਹ ਜ਼ਰੂਰ ਹੋਵੇਗੀ ਤੇ ਗੁਰੂ ਸਾਹਿਬ ਮੇਰੇ ਬੱਚਿਆਂ ਤੇ ਕਿਰਪਾ ਜ਼ਰੂਰ ਕਰਨਗੇ। ਪੂਰਾ ਵਿਸ਼ਵਾਸ ਰੱਖਣਾ ਹੈ ਕਿ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਅਸੀਂ ਅਰਦਾਸ ਕਰਾਂਗੇ ਤਾਂ ਗੁਰੂ ਸਾਹਿਬ ਸਾਡੀ ਜਿਹੜੀ ਅਰਦਾਸ ਉਹ ਕਦੇ ਵੀ ਖਾਲੀ ਨਹੀਂ ਮੋੜਨਗੇ। ਸੋ ਇੱਦਾਂ ਦੀ ਇੱਕ ਸੱਚੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਕ ਨੌਜਵਾਨ ਗੁਰਸਿੱਖ ਜਿਹੜੇ ਸੀਗੇ ਉਹ ਇੱਕ ਬਾਬਾ ਜੀ ਨੂੰ ਮਿਲੇ ਤਾਂ ਗੱਲਾਂ ਚੱਲਦੀਆਂ ਤੇ ਬਾ-, ਉਹ ਬਾਬਾ ਜੀ ਨੂੰ ਕਹਿੰਦੇ, ਕਹਿੰਦੇ ਜੀ ਮੈਂ ਤਾਂ ਇੱਦਾਂ ਦਾ ਨਾਸਤਿਕ ਇਨਸਾਨ ਸਮਝ ਲਓ ਜਾਂ ਇੱਦਾਂ ਦਾ ਇਨਸਾਨ ਸਮਝ ਲਓ ਜਿਹਨੇ ਕਦੇ, ਅਹ, ਇੱਕ ਮਾਲਾ ਵੀ ਕਦੇ jaap ਦੀ ਨਹੀਂ ਕੀਤੀ ਤੇ ਪਾਠ ਤਾਂ ਬਹੁਤ ਵੱਡੀ ਗੱਲ ਹੈ ਵੀ ਕਰਨਾ। ਕਹਿੰਦੇ ਮੈਂ ਤਾਂ ਕਦੇ ਵਾਹਿਗੁਰੂ ਦਾ ਨਾਮ ਵੀ ਨਹੀਂ ਸਿਮਰਿਆ ਸੀ। ਕਹਿੰਦੇ ਪਰ ਫਿਰ ਨਾ ਇੱਕ ਵਾਰੀ ਮਤਲਬ ਮੇਰੇ ਬੱਚੇ ਦੀ ਪੜ੍ਹਾਈ ਨੂੰ ਲੈ ਕੇ ਉਹਦੇ ਜਾਣੀ ਕਿ ਮੇਰਾ ਮਨ 'ਚ ਇਹ ਸੀ ਵੀ ਸਾਡਾ ਇੱਕ ਕਾਰਜ ਬਣ ਜਾਵੇ। ਕਹਿੰਦੇ ਪਰ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਸੀ, ਜਿਹੜੀ ਉਹਦੀ ਫਾਈਲ ਲਾਈ ਸੀ ਕਹਿੰਦੇ ਉਹ ਵੀ ਰਿਜੈਕਟ ਹੋ ਗਈ ਸੀ ਐਡਮਿਸ਼ਨ ਵਾਸਤੇ। ਕਹਿੰਦੇ ਵੀ ਫਿਰ ਨਾ ਸਾਨੂੰ ਇਹ ਉਹਨਾਂ ਦਿਨਾਂ 'ਚ ਕਹਿੰਦੇ ਪਤਾ ਚੱਲਿਆ, ਸਾਡੇ ਕਹਿੰਦੇ ਨਾ ਨੇੜੇ ਇੱਕ ਗੁਰਦੁਆਰਾ ਸਾਹਿਬ ਹੈ, ਕਹਿੰਦੇ ਉੱਥੇ ਇੱਕ ਬਾਬਾ ਜੀ ਨੇ, ਅਹ ਕਹਿੰਦੇ ਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜਦੋਂ ਸ਼ਹੀਦੀ ਦਿਹਾੜਾ ਆਉਂਦਾ ਉਸ ਤੋਂ ਪਹਿਲਾਂ ਇੱਕ ਪ੍ਰਣ ਲੈਤਾ, ਕਹਿੰਦੇ ਵੀ ਆਪਾਂ ਜਿਹੜਾ ਹੈਗਾ ਇੱਥੇ ਵੀ mulmanter ਸਾਹਿਬ ਦਾ ਜਿਹੜਾ jaap ਹੈ, ਮੰਤਰ ਹੈ, ਉਹਦਾ jaap ਸ਼ੁਰੂ ਕਰਨਾ ਹੈ। ਹੁਣ ਇਹ ਨਾ ਹੋਵੇ ਤੁਸੀਂ ਇੱਥੇ ਵੀਡੀਓ ਕੱਟ ਕਰ ਦਿਓ ਵੀ mulmanter ਸਾਹਿਬ ਦਾ ਕਰਨਾ ਹੈ, ਠੀਕ ਹੈ, ਲੇਕਿਨ ਕਿਸ ਵਿਧੀ ਨਾਲ ਕੀਤਾ ਉਹਨਾਂ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਕਹਿੰਦੇ ਵੀ ਉਹਨਾਂ ਦਾ ਸਾਨੂੰ ਪਤਾ ਚੱਲਿਆ ਤੇ ਕਹਿੰਦੇ ਉੱਥੇ ਲੋਕ ਜਾਂਦੇ ਸੀ ਤੇ ਆਪਦੀ ਆਪਦੀ ਹਾਜ਼ਰੀ ਲਵਾਉਂਦੇ ਸੀ। ਕਹਿੰਦੇ ਉੱਥੇ ਨਾ ਉਹਨਾਂ ਨੇ ਮਤਲਬ ਤੁਸੀਂ ਇਹ ਮੰਨ ਲਓ ਵੀ ਦਿਹਾੜੀ ਦਾ ਸਵਾ ਲੱਖ ਜਿਹੜਾ ਹੈਗਾ ਉਹਨਾਂ ਨੇ ਤੈਅ ਕੀਤਾ ਸੀ ਵੀ ਆਪਾਂ ਇੰਨਾ ਕਰਨਾ, ਤੇ ਸੰਗਤਾਂ ਨੂੰ ਅਪੀਲ ਕੀਤੀ ਸੀ ਵੀ ਤੁਸੀਂ ਇੱਥੇ ਆਓ ਤੇ ਹਾਜ਼ਰੀ ਲਵਾਉਣੀ ਹੈ, ਜਿੰਨੇ ਵੀ ਤੁਸੀਂ ਕਰ ਸਕਦੇ ਹੋ ਤੁਹਾਡੀ ਸ਼ਰਧਾ ਭਾਵਨਾ ਉਨੀਆਂ ਮਾਲਾਵਾਂ ਕਰੋ ਤੇ ਆਪਣਾ ਜਿਹੜਾ ਹੈਗਾ ਉਹ ਗਿਣਤੀ ਲਿਖਾਉਣੀ ਆ ਵੀ ਅਸੀਂ ਇੰਨੀ ਮਾਲਾ ਅੱਜ ਕੀਤੀ ਆ। ਠੀਕ ਹੈ ਜੀ। ਤਾਂ ਚਲੋ ਜੀ, ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਜੁੜਨੀਆਂ ਸ਼ੁਰੂ ਹੋਈਆਂ। ਉਹਨਾਂ ਦਾ ਇੱਕ ਉਪਰਾਲਾ ਸੀ ਲੋਕਾਂ ਨੂੰ gurbani ਦੇ ਨਾਲ ਜੋੜਨ ਦਾ, jaap ਸਿਮਰਨ ਦੇ ਨਾਲ ਜੋੜਨ ਦਾ, ਗੁਰੂ ਸਾਹਿਬ ਦੇ ਚਰਨੀ ਲਾਉਣ ਦਾ। ਔਰ ਇਦਾਂ ਦੇ ਬਹੁਤ ਸੋਹਣੇ ਉਪਰਾਲੇ ਹੁੰਦੇ ਜਿਹੜੇ ਸਾਨੂੰ ਕਰਨੇ ਵੀ ਚਾਹੀਦੇ ਆ, ਪ੍ਰਬੰਧਕ ਕਮੇਟੀਆਂ ਨੂੰ ਵੀ ਕਰਨੇ ਚਾਹੀਦੇ ਨੇ। ਸੋ ਕਹਿੰਦੇ ਵੀ ਮੈਂ ਵੀ ਉਹਦੇ ਵਿੱਚ ਨਾਮ ਲਿਖਵਾਤਾ, ਕਿਉਂਕਿ ਅੰਦਰੋਂ ਇਹ ਸੀ ਵੀ ਮੇਰੇ ਬੱਚੇ ਦਾ ਕਾਰਜ ਹੋ ਜਾਵੇ। ਘਰ ਦੇ ਵਿੱਚ ਉਦਾਸੀ ਸੀ, ਮਾਯੂਸੀ ਸੀਗੀ ਵੀ ਸਾਡੇ ਕੰਮ ਦੇ ਵਿੱਚ ਰੁਕਾਵਟ ਆ ਗਈ। ਕਹਿੰਦੇ ਚਲੋ ਜਦੋਂ ਸਾਨੂੰ ਪਤਾ ਚੱਲਿਆ ਤਾਂ ਅਸੀਂ ਸੋਚਿਆ, ਘਰਦਿਆਂ ਨੇ ਕਿਹਾ ਵੀ ਤੂੰ ਵੀ ਨਾਮ ਲਿਖਵਾ ਦੇ, ਕੀ ਪਤਾ ਮਹਾਰਾਜ ਆਪਣੀ ਵੀ ਸੁਣ ਲੈਣ। ਕਹਿੰਦੇ ਵੀ ਮੈਂ ਦੇਖੋ ਕਿੱਥੇ ਤਾਂ ਮੈਂ ਇੱਕ ਮਾਲਾ ਨਹੀਂ ਕਦੇ ਕੀਤੀ ਸੀ। ਕਹਿੰਦੇ ਮੈਂ ਨਾ ਉੱਥੇ ਜਦੋਂ ਹਾਜ਼ਰੀ ਲਵਾਉਂਦਾ ਰਿਹਾ ਲਵਾਉਂਦਾ ਰਿਹਾ, ਕਹਿੰਦੇ ਤੁਸੀਂ ਵਿਸ਼ਵਾਸ ਨਹੀਂ ਕਰਨਾ, ਕਹਿੰਦੇ ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਮੇਰੀ ਜਿਹੜੀ ਸੇਵਾ ਗੁਰੂ ਸਾਹਿਬ ਜੀ ਨੇ ਵੀਹ ਮਾਲਾ ਤੱਕ ਕਰਤੀ। ਵੀਹ ਮਾਲਾ ਹਰ ਰੋਜ਼ ਦੀਆਂ ਕਹਿੰਦੇ ਵੀ ਮੈਂ ਜਿਹੜੀਆਂ ਹੈਗੀਆਂ ਜਿਹੜੇ mulmanter ਸਾਹਿਬ ਜੀ ਦੇ ਮੰਤਰ ਦੇ jaap ਦੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਕੁਝ ਹੀ ਦਿਨਾਂ ਵਿੱਚ, ਮਤਲਬ ਤੁਸੀਂ ਇਹ ਮੰਨ ਲਓ ਕਹਿੰਦੇ ਹਫ਼ਤੇ ਡੇਢ ਹਫ਼ਤੇ ਦੇ ਵਿੱਚ ਹੀ ਜਿਹੜੀ ਮੇਰੇ ਬੱਚੇ ਦੀ ਫਾਈਲ ਰਿਜੈਕਟ ਹੋਈ ਸੀ, ਕਹਿੰਦੇ ਵੀ ਉਹ ਸਾਨੂੰ ਉਹਨਾਂ ਵੱਲੋਂ ਹੀ ਫੋਨ ਆਇਆ ਵੀ ਤੁਹਾਡੀ ਜਿਹੜੇ ਬੱਚੇ ਦੀ ਫਾਈਲ ਰਿਜੈਕਟ ਹੋਈ ਸੀ, ਵੀ ਅਗਰ ਤੁਸੀਂ ਚਾਹੁੰਦੇ ਹੋ ਤਾਂ ਤੁਹਾਡੇ ਬੱਚੇ ਦੀ ਐਡਮਿਸ਼ਨ ਜਿਹੜੀ ਹੈਗੀ ਆ ਇਸ ਜਗ੍ਹਾ ਤੇ ਹੋ ਸਕਦੀ ਆ। ਹੁਣ ਤੁਸੀਂ ਆਪ ਇੱਕ ਚੀਜ਼ ਦੇਖੋ ਵੀ ਜਿਨ੍ਹਾਂ ਨੇ ਖੁਦ ਫੋਨ ਕਰਕੇ ਕਹਿਤਾ ਵੀ ਤੁਹਾਡੇ ਬੱਚੇ ਦੀ ਜਿਹੜੀ ਫਾਈਲ ਆ ਜੀ ਰਿਜੈਕਟ ਹੋ ਗਈ, ਇਹ ਇਹਨਾਂ ਦਾ ਕਾਰਜ ਨਹੀਂ ਬਣ ਸਕਦਾ, ਤਾਂ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਜਦੋਂ ਉਹ ਉੱਥੇ ਸਿਮਰਨ ਕਰਨ ਲੱਗੇ, ਜਦੋਂ ਉੱਥੇ ਮੰਤਰ ਦਾ jaap ਕਰਨ ਲੱਗੇ, mulmanter ਸਾਹਿਬ ਜੀ ਦੇ ਸੰਗਤਾਂ ਦੇ ਵਿੱਚ ਬੈਠ ਕੇ ਉਹ ਤੇ ਹਾਜ਼ਰੀ ਲਵਾਉਣ ਲੱਗੇ ਹਰ ਰੋਜ਼, ਤਾਂ ਉਹ ਉਹਨਾਂ ਨੇ ਦੱਸਿਆ, ਕਹਿੰਦੇ ਵੀ ਹੁਣ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਰੋਜ਼ ਦੀ ਜਿਹੜੀ ਸੇਵਾ ਗੁਰੂ ਸਾਹਿਬ ਲੈਂਦੇ ਨੇ ਉਹ ਵੀਹ ਮਾਲਾ ਦੀ ਹੈ। ਕਹਿੰਦੇ ਦੇਖੋ ਕਿੱਥੇ ਤਾਂ ਮੈਂ ਇੱਕ ਮਾਲਾ ਛੱਡੋ ਕਿਤੇ ਵਾਹਿਗੁਰੂ ਤੱਕ ਨਹੀਂ ਸੀ ਕਿਹਾ ਮੂੰਹ ਦੇ ਵਿੱਚੋਂ, ਪਰ ਗੁਰੂ ਸਾਹਿਬ ਨੇ ਐਡੀ ਕਿਰਪਾ ਕੀਤੀ, ਨਾ ਸਿਰਫ ਸਾਡਾ ਜਿਹੜਾ ਕਾਰਜ ਸਵਾਰਿਆ, ਕਹਿੰਦੇ ਬਲਕਿ ਗੁਰੂ ਸਾਹਿਬ ਜੀ ਨੇ ਸੇਵਾ ਲੈਣੀ ਵੀ ਸ਼ੁਰੂ ਕੀਤੀ। ਕਹਿੰਦੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਘਰ ਦਾ ਕੋਈ ਵੀ ਕਾਰਜ ਹੋਵੇ, ਜਦੋਂ ਅਸੀਂ ਇਸ ਤਰੀਕੇ ਨਾਲ ਮਤਲਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਕਹਿੰਦੇ ਜਿਹੜੇ jaap ਹੈ ਮੰਤਰ ਤਾਂ ਚੱਲਦਾ ਹੀ ਆ ਸਾਡੇ ਘਰੇ, ਅਸੀਂ ਹਰ ਰੋਜ਼ ਕਰਦੇ ਹੀ ਹਾਂ। ਠੀਕ ਹੈ, ਕਹਿੰਦੇ ਮੈਂ ਹਰ ਰੋਜ਼ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਉਂਦਾ ਹੀ ਹਾਂ ਵੀਹ ਮਾਲਾ ਦੀ, ਪਰ ਕਹਿੰਦੇ ਵੀ ਉਸ ਦਿਨ ਤੋਂ ਅੱਜ ਤੱਕ ਸਾਡਾ ਮੁਸ਼ਕਿਲਾਂ ਆਉਂਦੀਆਂ, ਕਹਿੰਦੇ ਇਹ ਨਹੀਂ ਵੀ ਨਹੀਂ ਆਉਂਦੀਆਂ, ਪਰ ਉਹ ਮੁਸ਼ਕਿਲ ਆਉਂਦੀ ਤੇ ਕਦੋਂ ਚਲੀ ਜਾਂਦੀ ਸਾਨੂੰ ਪਤਾ ਹੀ ਨਹੀਂ ਚੱਲਦਾ, ਤੇ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਅਸੀਂ ਉਸ ਮੁਸ਼ਕਿਲ ਨੂੰ ਹੈਂਡਲ ਕਰਦੇ ਹਾਂ ਤੇ ਉਸ ਮੁਸ਼ਕਿਲ ਦੇ ਵਿੱਚੋਂ ਨਿਕਲਦੇ ਹਾਂ।
ਕਹਿੰਦੇ ਨਾ ਸਿਰਫ ਸਾਡੇ ਪਰਮਾਤਮਾ ਨੇ ਕਾਰਜ ਬਣਨੇ ਸ਼ੁਰੂ ਕਰ ਦਿੱਤੇ, ਬਲਕਿ ਸਾਨੂੰ ਮੁਸ਼ਕਿਲ ਟਾਈਮ ਦੇ ਵਿੱਚ ਜਿਹੜੀ ਚੜ੍ਹਦੀ ਕਲਾ ਵਾਲੀ ਸੋਚ ਆ ਉਹ ਵੀ ਬਖਸ਼ੀ, ਤੇ ਕਦੇ ਵੀ ਸਾਡੇ ਪਰਿਵਾਰ ਦੇ ਵਿੱਚ ਢਹਿੰਦੀ ਕਲਾ ਦੀ ਹੁਣ ਗੱਲ ਨਹੀਂ ਹੁੰਦੀ। ਕਦੇ ਨੈਗੇਟਿਵ ਥਾਟਸ ਨਹੀਂ ਸਾਡੇ ਘਰ ਦੇ ਵਿੱਚ ਆਉਂਦੇ, ਕਦੇ ਨੈਗੇਟਿਵ ਸੋਚ ਨਹੀਂ ਆਉਂਦੀ। ਜੇ ਮੁਸ਼ਕਿਲ ਟਾਈਮ ਆਉਂਦਾ ਵੀ ਆ ਤਾਂ ਵੀ ਹੱਸ ਕੇ ਖੁਸ਼ ਹੋ ਕੇ ਅਸੀਂ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਤੇ ਪਰਮਾਤਮਾ ਇੱਕ ਚੁਟਕੀ ਜਿਵੇਂ ਆਪਾਂ ਵਜਾਉਂਦੇ ਆ ਨਾ, ਕਿ ਉਹਨਾਂ ਨੇ ਦੱਸਿਆ, ਕਹਿੰਦੇ ਜਿਵੇਂ ਆਪਾਂ ਚੁਟਕੀ ਵਜਾਉਂਦੇ ਆ ਨਾ, ਓਨੇ ਟਾਈਮ ਦੇ ਵਿੱਚ ਉਹ ਮੁਸ਼ਕਿਲ ਆਉਂਦੀ ਹੈ ਤੇ ਨਿਕਲ ਜਾਂਦੀ ਹੈ। ਕਹਿੰਦੇ ਪਰਮਾਤਮਾ ਦੀ ਬੜੀ ਕਿਰਪਾ ਹੋਈ ਆ। ਸੋ ਜਦੋਂ ਕਦੇ ਵੀ ਨਾ ਜੀ ਆਪਣੇ ਤੇ ਮੁਸ਼ਕਿਲ ਆਉਂਦੀ ਹੈ, ਕਈ ਵਾਰੀ ਮੁਸ਼ਕਿਲ ਹੀ ਇਸ, ਇਸ ਚੀਜ਼ ਲਈ ਆਉਂਦੀ ਹੁੰਦੀ ਹੈ ਕਿ ਸਾਨੂੰ ਪਰਮਾਤਮਾ ਆਪਣੇ ਚਰਨੀ ਲਾਉਣਾ ਚਾਹੁੰਦੇ ਨੇ, ਸਾਨੂੰ ਗੁਰੂ ਸਾਹਿਬ ਆਪਾਂ ਸਿੱਧੇ ਰਸਤਾ ਪਾਉਣਾ ਚਾਹੁੰਦੇ ਨੇ। ਸੋ ਜੇ ਆਪਾਂ ਉਸ ਟਾਈਮ ਦੇ ਵਿੱਚ ਗੁਰੂ ਸਾਹਿਬ ਦਾ ਸਹਾਰਾ ਲੈਂਦੇ ਹਾਂ ਤੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਦੇ ਹਾਂ, ਸੌਖੇ ਟਾਈਮ ਦੇ ਵਿੱਚ ਵੀ ਪਰਮਾਤਮਾ ਨੂੰ ਯਾਦ ਕਰਦੇ ਹਾਂ, ਸਿਮਰਦੇ ਹਾਂ, ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਹਾਂ ਨਾ, ਕਦੇ ਉਲਾਂਭਾ ਨਹੀਂ ਦਿੰਦੇ ਗੁਰੂ ਸਾਹਿਬ ਨੂੰ ਵੀ ਮੇਰੇ ਨਾਲ ਤਾਂ ਆਹ ਨਹੀਂ ਹੋਇਆ, ਮੈਨੂੰ ਤੁਸੀਂ ਆਹ ਨਹੀਂ ਦਿੱਤਾ। ਨਹੀਂ, ਜੇ ਉਹਨਾਂ ਨੇ ਕੁਝ ਨਹੀਂ ਵੀ ਦਿੱਤਾ, ਅਗਰ ਉਦੋਂ ਵੀ ਆਪਾਂ ਇਹ ਕਹਿੰਦੇ ਹਾਂ ਗੁਰੂ ਸਾਹਿਬ ਤੇਰਾ ਹੁਕਮ ਸਿਰ ਮੱਥੇ, ਜੋ ਤੁਸੀਂ ਕਹੋ ਮੈਨੂੰ ਕਬੂਲ ਹੈ, ਮੈਨੂੰ ਮਨਜ਼ੂਰ ਹੈ, ਤੁਹਾਡਾ ਹੁਕਮ ਮੈਂ ਸਿਰ ਮੱਥੇ ਕਰਕੇ ਮੰਨਾਂਗਾ। ਤਾਂ ਫਿਰ ਤੁਸੀਂ ਆਪ ਦੇਖਿਓ, ਜੇ ਇੱਕ ਛੋਟੀ ਜਿਹੀ ਚੀਜ਼ ਪਰਮਾਤਮਾ ਤੁਹਾਡੇ ਤੋਂ ਖੋਹੇਗਾ, ਉਹਨੂੰ ਇੱਕ ਬਹੁਤ ਵੱਡੀ ਚੀਜ਼ ਦੇ ਵਿੱਚ ਤਬਦੀਲ ਕਰਕੇ ਪਰਮਾਤਮਾ ਤੁਹਾਡੀ ਝੋਲੀ ਪਾਵੇਗਾ। ਵਿਸ਼ਵਾਸ ਰੱਖੋ, ਸ਼ਰਧਾ ਭਾਵਨਾ ਪੱਕੀ ਰੱਖੋ ਤੇ ਕਿਸੇ ਦਾ ਕਦੇ ਮਾੜਾ ਨਾ ਸੋਚੋ, ਮਾੜਾ ਨਾ ਕਰੋ, ਕਿਉਂਕਿ ਜੇ ਬਾਣੀ ਜਪਣ ਦੇ ਦੌਰਾਨ ਕਿਸੇ ਦਾ ਤੁਸੀਂ ਮਾੜਾ ਸੋਚਦੇ ਹੋ ਵੀ ਉਹਦਾ ਆਹ ਹੋ ਜੇ, ਉਹਦਾ ਐ ਹੋ ਜੇ, ਫਿਰ ਉਹ ਬਾਣੀ ਸਭ ਜਪੀ ਵੀ ਸਾਡੀ ਜ਼ੀਰੋ ਹੋ ਜਾਂਦੀ ਆ, ਸਾਡੇ ਕਰਮ ਵੀ ਗਲਤ ਹੋ ਜਾਂਦੇ ਆ। ਤੇ ਕਿਉਂਕਿ ਦੇਖੋ ਸੋਚ ਨਾਲ ਵੀ ਸਾਡੇ ਕਰਮ ਬਣਦੇ ਨੇ, ਜਿਹੇ ਜਿਹੇ ਆਪਾਂ ਸੋਚ ਰੱਖਦੇ ਹਾਂ ਉਹਦੇ ਨਾਲ ਵੀ ਅਸੀਂ ਕਰਮ ਕਮਾਉਂਦੇ ਹਾਂ। ਜੇ ਆਪਾਂ ਸੋਚਦੇ ਹਾਂ ਅੱਛਾ ਇਹ ਇਹਦਾ ਬੱਚਾ ਚੰਗਾ ਕਿਉਂ ਨਿਕਲ ਗਿਆ, ਇਹਦਾ ਬੱਚਾ ਕਾਮਯਾਬ ਕਿਉਂ ਹੋ ਗਿਆ, ਕਿਸੇ ਦੇ ਬੱਚਿਆਂ ਦੇ ਪ੍ਰਤੀ ਵੀ ਕਦੇ ਈਰਖਾ ਨਾ ਰੱਖੋ ਤੇ ਪਰਮਾਤਮਾ ਤੁਹਾਡਾ ਹਮੇਸ਼ਾ ਭਲਾ ਕਰੇਗਾ। ਗੁਰੂ ਅਰਜਨ ਦੇਵ ਮਹਾਰਾਜ ਦੇ ਵਚਨ ਨੇ ਵੀ ਤੂੰ ਕਦੇ ਕਿਸੇ ਦਾ ਮਾੜਾ ਨਾ ਕਰੀ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਤੇ ਜੇ ਮੁਸ਼ਕਿਲ ਟਾਈਮ ਆਉਂਦਾ ਵੀ ਹੈ ਨਾ, ਤਾਂ ਸਮਝ ਲਓ ਵੀ ਇਹਦੇ ਪਿੱਛੇ ਵੀ ਗੁਰੂ ਸਾਹਿਬ ਦੀ ਕੋਈ ਰਜ਼ਾ, ਕੋਈ ਵਜ੍ਹਾ ਹੈ। ਸੋ ਪਰਮਾਤਮਾ ਤੇ ਹਮੇਸ਼ਾ ਯਕੀਨ ਬਣਾ ਕੇ ਰੱਖੋ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।